ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਖੜ੍ਹਾ ਬਰਨਾਲੇ ਦੇ ਇੱਕ ਉਸ ਗਰੀਬ ਪਰਿਵਾਰ ਦੇ ਵਿੱਚ, ਜਿਹੜਾ ਲੱਖਾਂ ਮਿਹਨਤਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਅੱਜ ਗਰੀਬੀ ਦੀ ਰੇਖਾ ਦੇ ਵਿੱਚ ਬੈਠਾ ਗਾ। ਜਿਸ ਪਰਿਵਾਰ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ, ਇਸ ਪਰਿਵਾਰ ਦੇ ਛੋਟੇ ਛੋਟੇ ਦੋ ਬੱਚੇ ਨੇ, ਇੱਕ ਮੀਆਂ ਬੀਬੀ ਨੇ। ਜੋ ਇਸ ਘਰ ਦਾ ਮਾਲਕ ਹੈ, ਉਹ ਤਬੀਅਤ ਪੱਖੋਂ ਥੋੜ੍ਹਾ ਡਾਊਨ ਰਹਿੰਦਾ ਗਾ, ਬਿਮਾਰ ਰਹਿੰਦਾ ਗਾ ਔਰ ਭੱਠੇ 'ਤੇ ਮਜ਼ਦੂਰੀ ਦਾ ਕੰਮ ਕਰਦਾ ਗਾ। ਇਹ ਭੈਣ ਕਰਦੀ ਆ ਦੁਕਾਨ ਦੇ ਉੱਪਰ ਆਪਣੀ ਮਜ਼ਦੂਰੀ। ਸੋ ਪਰਿਵਾਰ ਸ਼ਹਿਰ ਦੇ ਵਿੱਚ ਰਹਿਣ ਦੇ ਕਾਰਨ ਖਰਚੇ ਜ਼ਿਆਦਾ ਨੇ, ਬਿਜਲੀ ਦਾ, ਪਾਣੀ ਦਾ, ਹੋਰ ਵਗੈਰਾ ਵਗੈਰਾ ਖਰਚੇ ਹੁੰਦੇ ਨੇ। ਹਰ ਇੱਕ ਚੀਜ਼ ਮੁੱਲ ਦੀ ਹੁੰਦੀ ਹੈ ਸ਼ਹਿਰ ਦੇ ਵਿੱਚ। ਇਸ ਪਰਿਵਾਰ ਦੀ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ, ਵੱਧ ਤੋਂ ਵੱਧ ਮਦਦ ਕਰੋ ਇਹਨਾਂ ਦੀ। ਇਹ ਪਰਿਵਾਰ ਇੱਕ ਕਮਰੇ ਦੇ ਵਿੱਚ ਰਹਿ ਰਿਹਾ ਗਾ। ਮੈਂ ਤੁਹਾਨੂੰ ਕਮਰਾ ਦਿਖਾਉਣ ਲੱਗਿਆ ਗਾ, ਤੁਸੀਂ ਦੇਖ ਸਕਦੇ ਹੋ। ਆਜੋ ਮਾੜਾ ਵੀਰੇ, ਅੱਗੇ ਆਜੋ। ਇਹ ਕਮਰਾ ਤੁਸੀਂ ਦੇਖ ਲਓ, ਇਹ ਬਿਨਾਂ ਪਲਾਸਟਰ, ਬਿਨਾਂ ਉਹਦੇ ਉੱਪਰੋਂ ਇਹ ਚੋ ਰਿਹਾ ਗਾ। ਇਹ ਮੀਂਹ ਦੇ ਵਿੱਚ ਨਾ ਚੋਂਦਾ ਗਾ ਕਮਰਾ, ਮੀਂਹ ਦੇ ਵਿੱਚ ਇਹ ਘਰ ਪੂਰਾ ਚੋਂਦਾ ਗਾ। ਔਰ ਇਹਨਾਂ ਕੋਲੇ ਤੁਹਾਨੂੰ ਦੱਸਦੇ ਹਾਂ ਕਿ ਇੱਕ ਬੈੱਡ ਆਗਾ, ਇੱਕ ਬੈੱਡ 'ਤੇ ਇਹ ਆਪਣਾ ਨਾਲ ਬੱਚਿਆਂ ਦੇ ਨਾਲ ਗੁਜ਼ਾਰਾ ਕਰਦੇ ਨੇ, ਠੀਕ ਹੈ ਨਾ। ਛੋਟਾ ਪਰਿਵਾਰ ਆ, ਪਿੱਛੇ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖਦਾ ਹੋਊਗਾ ਵੀ ਬਿਨਾਂ ਪਲਾਸਟਰ ਤੋਂ ਘਰ ਆਗਾ, ਠੀਕ ਹੈ ਨਾ। ਸੋ ਮੈਂ ਬੇਨਤੀ ਕਰਦਾ ਗਾ, ਜਿੰਨੇ ਵੀ ਮੇਰੇ ਵੀਰ ਦਾਨੀ ਸੱਜਣ ਇਸ ਵੀਡੀਓ ਨੂੰ ਦੇਖਦੇ ਨੇ ਤੇ ਇਹਨਾਂ ਪਰਿਵਾਰ ਦੀ ਜ਼ਰੂਰ ਮਦਦ ਕਰੋ। ਮੈਂ ਤੁਹਾਨੂੰ ਨੰਬਰ ਦੇਣ ਲੱਗਿਆ, ਜਿਹੜਾ ਸਕਰੀਨ 'ਤੇ ਨੰਬਰ ਚੱਲਦਾ ਗਾ, ਇਹ ਪਰਿਵਾਰ ਦਾ ਨੰਬਰ ਹੈਗਾ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਇਸ ਪਰਿਵਾਰ ਦੀ ਮਦਦ ਕਰਕੇ ਤੁਹਾਨੂੰ ਵੀ ਬਹੁਤ ਜ਼ਿਆਦਾ ਸਕੂਨ ਆਊਗਾ। ਅਸੀਂ ਜਦੋਂ ਵੀ ਅਸੀਂ ਕੋਈ ਸਟੋਰੀ ਕਰਦੇ ਹਾਂ, ਅਸੀਂ ਫ੍ਰੀ ਔਰ ਕਾਸਟ ਸਟੋਰੀ ਕਰਦੇ ਹਾਂ, ਅਸੀਂ ਕੋਈ ਪੈਸਾ ਨਹੀਂ ਲੈਂਦੇ, ਅਸੀਂ ਸੇਵਾ ਕਰਦੇ ਹਾਂ। ਅਸੀਂ ਲੋਕਾਂ ਨੂੰ ਤੁਹਾਡੇ ਤੱਕ ਲੈ ਆਉਣਾ, ਉਦੋਂ ਬਾਅਦ ਤੁਹਾਡੇ ਸੱਜਣਾ ਮਿੱਤਰਾਂ ਦੀ ਮਿਹਰਬਾਨੀ ਨਾਲ ਲੋਕ ਪਰਿਵਾਰ ਵਸ ਜਾਂਦਾ ਗਾ। ਗੱਲ ਕਰਾਉਣ ਲੱਗਿਆ ਗਾ ਤੇ ਜਿਹੜਾ ਇਹ ਪਰਿਵਾਰ ਹੈਗਾ ਉਹ ਇਸ ਛੱਤ ਦੇ ਥੱਲੇ ਦਾ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਕੀ ਮਜਬੂਰੀ ਆ, ਕੀ ਕਾਰਨ ਆ ਤੁਹਾਡੇ ਘਰ ਦਾ ਨਹੀਂ ਠੀਕ ਹੋ ਰਹੀ ਇਹ?
ਇਹ ਘਰ ਦੇ ਦਿਹਾੜੀ ਕਰਦੇ ਨੇ ਜੀ, ਮੈਂ ਦੁਕਾਨ 'ਤੇ ਲੱਗੀ ਹੋਈ ਆਂਗੀ ਅਤੇ ਬੱਚੇ ਛੋਟੇ ਨੇ, ਸ਼ਹਿਰ 'ਚ ਰਹਿੰਦੇ ਹਾਂ, ਇਹਦੇ ਕਰਕੇ ਖਰਚਾ ਬਹੁਤ ਜ਼ਿਆਦਾ ਹੈਗਾ ਸ਼ਹਿਰ 'ਚ ਰਹਿਣ ਕਰਕੇ। ਇਸ ਲਈ ਵੀ ਅਸੀਂ ਇਹਦੀ ਛੱਤ ਨਹੀਂ ਬਦਲ ਸਕਦੇ ਹੈਗੇ। ਜਿਹੜੇ ਸਾਡੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਬੇਨਤੀ ਆ ਕਿ ਕਿਰਪਾ ਕਰਕੇ ਸਾਡੀ ਜ਼ਰੂਰ ਮਦਦ ਕਰੋ।
ਭੈਣ ਨੇ ਵੀ ਬੇਨਤੀ ਕੀਤੀ ਹੈ ਤੁਹਾਡੇ ਅੱਗੇ, ਬਾਹਲਾ ਵੱਡਾ ਖਰਚਾ ਨਹੀਂ ਹੈਗਾ, ਲੱਖ 1.5 ਲੱਖ ਰੁਪਏ ਦੇ ਵਿੱਚ ਘਰ ਬਣ ਜਾਣਾ ਗਾ। ਸੋ ਮੇਰੀ ਦਾਨੀ ਸੱਜਣਾ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ, ਜਿੰਨੀ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕਰੋ, ਠੀਕ ਹੈ ਨਾ। ਇਹ ਪਰਿਵਾਰ ਦਾ ਥੱਲੇ ਜਿਹੜਾ ਨੰਬਰ ਚੱਲਦਾ, ਇਹ ਪਰਿਵਾਰ ਦਾ ਨੰਬਰ ਹੈਗਾ ਤੇ ਮੈਂ ਉਮੀਦ ਕਰਦਾ ਤੁਸੀਂ ਜ਼ਰੂਰ ਮਦਦ ਕਰੋਗੇ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਸਤਿ ਸ਼੍ਰੀ ਅਕਾਲ।